ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਅੱਜ ਅਸੀਂ ਪਹੁੰਚੇ ਹਾਂ ਤਾਰਾਗੜ੍ਹ ਥਾਣੇ ਦੇ ਬਾਹਰ, ਜਿੱਥੇ ਇੱਕ ਕਾਂਗਰਸ ਪਾਸੋਂ ਇੱਕ ਧਰਨਾ ਲਗਾਇਆ ਗਿਆ ਹੈ, ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹੜੇ ਪੂਰਵ ਵਿਧਾਇਕ ਜੋਗਿੰਦਰ ਪਾਲ ਜੀ ਧਰਨੇ 'ਚ ਖੁਦ ਬੈਠੇ ਹੈਗੇ ਆ। ਪਰ ਜੇ ਗੱਲ ਕਰਾਂਗੇ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਆ ਸਾਰੀ ਇੱਥੇ ਪਹੁੰਚ ਚੁੱਕੀ ਹੈ, ਪਰ ਇਹਨਾਂ ਨੇ ਹੋਰ ਵੀ ਆਪਣੇ ਕਾਂਗਰਸ ਦੀ ਲੀਡਰਸ਼ਿਪ ਨੂੰ ਬੁਲਾਇਆ ਗਿਆ ਇੱਥੇ। ਪਰ ਕਾਰਨ ਧਰਨੇ ਦਾ ਇਹੀ ਹੈਗਾ ਕਿ ਜਸਵੀਰ ਸਿੰਘ ਜ਼ਿਲ੍ਹਾ ਵਾਈਸ ਪ੍ਰਧਾਨ ਜਿਹੜੇ ਹੈਗੇ ਆ, ਉਹਨਾਂ ਨੂੰ ਪੁਲਿਸ ਨੇ ਸਵੇਰੇ 6 ਵਜੇ ਰੇਡ ਕਰਕੇ ਉਹਦੇ ਘਰੋਂ ਪੁਲਿਸ ਨੇ ਜਿਹੜਾ ਉਹਨੂੰ ਚੱਕ ਲਿਆ। ਪਰ ਜੇ ਗੱਲ ਕਰਾਂਗੇ ਪੂਰਵ ਵਿਧਾਇਕ ਜੋਗਿੰਦਰ ਪਾਲ ਵੀ ਇੱਥੇ ਪਹੁੰਚੇ ਆ, ਪਰ ਜੇ ਗੱਲ ਕਰੀਏ ਸੂਤਰਾਂ ਹਵਾਲੇ ਵੀ ਪਤਾ ਲੱਗਦਾ ਕਿ ਜਿਹੜਾ ਜਸਵੀਰ ਸਿੰਘ ਦੇ ਉੱਪਰ ਜਿਹੜਾ ਪਰਚਾ ਵੀ ਕੀਤਾ ਜਾਇਆ ਕਰਦਾ ਹੈ ਉਹਨਾਂ ਦੇ ਉੱਪਰ ਜਿਹੜੀ, ਪਰ ਜੋਗਿੰਦਰ ਪਾਲ ਦਾ ਇਹੀ ਕਹਿਣਾ ਹੈਗਾ ਕਿ ਮੇਰੇ ਵੀ ਕਿਸੇ ਵਰਕਰ ਨਾਲ ਜਾਂ ਧੱਕਾਸ਼ਾਹੀ ਹੋਏਗੀ, ਉਹ ਮੈਂ ਜਾਂ ਬਰਦਾਸ਼ਤ ਨਹੀਂ ਕੀਤੀ ਜਾਏਗੀ। ਚਲੋ ਗੱਲਬਾਤ ਕਰਾਂਗੇ ਜੋਗਿੰਦਰ ਪਾਲ ਜੀ ਨਾਲ, ਕੀ ਕਹਿਣਾ ਉਹਨਾਂ ਦਾ। ਧਰਨੇ 'ਤੇ ਬੈਠਾ, ਜੇ ਕੱਲ੍ਹ ਨੂੰ ਮੈਨੂੰ ਕੋਈ ਗੱਲਬਾਤ ਹੋ ਜਾਂਦੀ ਹੈ, ਇਹਦੇ ਜ਼ਿੰਮੇਵਾਰ ਜਿਹੜਾ ਉਹ ਤਾਰਾਗੜ੍ਹ ਥਾਣਾ ਹੋਏਗਾ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੇ ਵਰਕਰਾਂ ਦਾ ਜਿਹੜਾ ਪਰਚਾ ਕੀਤਾ ਗਿਆ, ਪਰ ਮੈਂ ਕਿਸੇ ਵੀ ਹਾਲਾਤ 'ਚ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਪਰ ਉਹਨਾਂ ਨੇ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਤੇ ਉਹ ਪੁਲਿਸ ਦੇ ਖਿਲਾਫ ਜਿਹੜਾ ਉੱਥੇ ਰੋਸ ਵੀ ਕੀਤਾ ਗਿਆ, ਅੰਦਰ ਧਰਨਾ ਵੀ ਲਗਾਇਆ ਗਿਆ। ਜੇ ਗੱਲ ਕਰਾਂਗੇ ਨਾਅਰੇਬਾਜ਼ੀ ਵੀ ਇੱਥੇ ਕੀਤੀ ਜਾਇਆ ਕਰਦੀ ਹੈ, ਪਰ ਧਰਨੇ ਦਾ ਕਾਰਨ ਤਾਂ ਇਹੀ ਜਸਵੀਰ ਸਿੰਘ ਜ਼ਿਲ੍ਹਾ ਵਾਈਸ ਪ੍ਰਧਾਨ ਜਿਹੜਾ ਸੋੜਾ ਕਲਾਂ ਰਹਿਣ ਵਾਲਾ, ਜਿੱਥੇ ਪੁਲਿਸ ਨੇ ਸਵੇਰੇ 6 ਵਜੇ ਉਹਨਾਂ ਘਰ ਰੇਡ ਕਰਕੇ ਉਹਨਾਂ ਨੂੰ ਲਿਆ ਗਿਆ ਕਿ ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੀ ਲੜਾਈ ਝਗੜਾ ਦਾ ਕੋਈ ਗੱਲਬਾਤ ਹੋਈ ਦੀ ਹੈ, ਉਹ 18 ਤਰੀਕ ਦੀ ਹੋਈ ਦੀ ਹੈ। ਪਰ ਜੇ ਗੱਲ ਕਰਾਂਗੇ ਅੱਜ ਪੁਲਿਸ ਨੇ ਸਵੇਰੇ 6 ਵਜੇ ਉਹਨੂੰ ਘਰੋਂ ਚੁੱਕ ਕੇ ਤੇ ਥਾਣੇ ਦੇ ਅੰਦਰ ਮਤਲਬ ਹਵਾਲਾਤ ਦੇ ਅੰਦਰ ਡੱਕ ਦਿੱਤਾ ਗਿਆ। ਪਰ ਜੇ ਪੂਰਵ ਵਿਧਾਇਕ ਜੋਗਿੰਦਰ ਪਾਲ ਵੀ ਅੰਦਰ ਐਸਐਚਓ ਨਾਲ ਵੀ ਗੱਲਬਾਤ ਹੋਈ ਉਹਨਾਂ ਦੀ, ਪਰ ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਅਸੀਂ ਛਾਣਬੀਣ ਕਰਦੇ ਪਏ ਹਾਂ। ਚਲੋ ਗੱਲਬਾਤ ਕਰਾਂਗੇ ਪੂਰਵ ਵਿਧਾਇਕ ਜੋਗਿੰਦਰ ਪਾਲ ਤੇ ਵਰਕਰ ਕੋਈ ਵੀ ਧੱਕਾਸ਼ਾਹੀ ਹੋਏਗੀ ਤੇ ਮੈਂ ਧੱਕਾਸ਼ਾਹੀ ਜਿਹੜੀ ਉਹ ਨਹੀਂ ਬਰਦਾਸ਼ਤ ਕਰਾਂਗਾ। ਪਰ ਜਿਹੜੇ ਅੱਜ ਪੂਰਵ ਵਿਧਾਇਕ ਜੋਗਿੰਦਰ ਪਾਲ ਦੇ ਪਾਸੋਂ ਦਰੀਆਂ ਵਿਛਾ ਕੇ ਥਾਣੇ ਬਾਹਰ ਧਰਨਾ ਵੀ ਲਗਾਇਆ ਗਿਆ, ਤੁਸੀਂ ਮੇਰੇ ਤਸਵੀਰਾਂ ਦੇਖ ਸਕਦੇ ਹੋ, ਕਾਂਗਰਸ ਪਾਰਟੀ ਵੱਲੋਂ ਧਰਨਾ ਵੀ ਲਗਾਇਆ ਗਿਆ। ਪਰ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਜਿੰਨ ਤੱਕ ਸਾਡਾ ਗੁੰਡਾਗਰਦੀ ਦਾ ਜੇ ਖਤਮ ਨਹੀਂ ਹੁੰਦਾ, ਪਰ ਉਦੋਂ ਤੱਕ ਸਾਡਾ ਧਰਨਾ ਜਿਹੜਾ ਜਾਰੀ ਰਹੇਗਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਕਿਉਂ ਬੈਠੇ ਹੋ?
ਦੇਖੋ, ਜਿਹੜਾ ਮੈਂ ਧਰਨੇ ਤੇ ਬੈਠਾ, ਮੈਨੂੰ ਕੋਈ ਚਾਅ ਨਹੀਂ ਹੈਗਾ ਧਰਨੇ ਤੇ ਬਹਿਣ ਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਬਹੁਤ ਵੱਡਾ ਮੇਰਾ ਆਪਰੇਸ਼ਨ ਹੋਣ ਦੇ ਬਾਵਜੂਦ ਮੈਂ ਧਰਨੇ ਤੇ ਕਿਉਂ ਬੈਠਾ। ਇਹ ਮੇਨ ਮਕਸਦ ਹੈਗਾ ਜਿਹੜੀ ਪੰਜਾਬ ਦੀ ਸਰਕਾਰ ਹੈ ਤੇ ਜਿਹੜੀ ਪੰਜਾਬ ਦੀ ਪੁਲਿਸ ਹੈ, ਪੰਜਾਬ ਦੀ ਪੁਲਿਸ ਪੰਜਾਬ ਸਰਕਾਰ ਦੀ ਕਠਪੁਤਲੀ ਬਣੀ ਹੈ ਔਰ ਧੱਕੇ ਕਰ ਰਹੀ ਹੈ ਮੇਰੇ ਵਰਕਰ ਤੇ। ਮੇਰਾ ਸਰਪੰਚ ਹੈ ਸਿਉੜਾ ਕਲਾਂ ਦਾ ਸੁਖਵੀਰ ਸੈਣੀ, ਉਹਨੂੰ ਸਵੇਰੇ ਚੁੱਕ ਕੇ ਲਿਆਂਦਾ ਹੈ। ਮੈਂ ਹੁਣ ਐਸਐਚਓ ਨੂੰ ਪੁੱਛਿਆ ਵੀ ਕਿਉਂ ਚੁੱਕ ਕੇ ਲਿਆਂਦਾ ਹੈ? ਮੈਂ ਅੰਦਰ ਮਿਲ ਕੇ ਆਇਆ। ਪਹਿਲੇ ਤੇ ਉਹ ਸਰਪੰਚ ਹੈ ਤੇ ਸਰਪੰਚ ਨੂੰ ਇੱਕ ਕੋਠੜੀ ਦੀ ਦੇ ਅੰਦਰ ਬਾਹਰੋਂ ਦੀ ਕੁੰਡਾ ਮਾਰ ਕੇ ਅੰਦਰ ਦਿੱਤਾ ਹੋਇਆ ਉਹਨੂੰ। ਮੈਂ ਕਢਾਇਆ ਉਹਨੂੰ, ਮੈਂ ਪੁੱਛਿਆ, ਉਹ ਸਰਪੰਚ ਕਹਿੰਦਾ ਮੈਂ ਥੋੜੇ ਦਿਨ ਦਾ ਬਿਮਾਰ ਹਾਂ ਤੇ ਮੇਰਾ ਸਾਹ ਘਟ ਹੋ ਰਿਹਾ ਸੀ, ਜੋ ਦਵਾਈ ਮੰਗਾ ਕੇ ਖਾਧੀ ਹੈ ਤੇ ਥਾਣੇਦਾਰ ਤਲਖੀ ਲੈ ਰਿਹਾ ਸੀ। ਉਹ ਕਹਿੰਦਾ ਤੇ ਮੇਰੇ ਸਾਹਮਣੇ ਇੱਦਾਂ ਬੋਲਦਾ ਪਿਆ। ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਮੈਂ ਇੱਥੇ ਧਰਨੇ ਤੇ ਇਸ ਕਰਕੇ ਬੈਠਾ ਵੀ ਮੇਰੇ ਵਰਕਰ ਨਾਲ ਧੱਕਾ ਕਰ ਰਹੇ ਆ। ਜਿਹੜੀ ਕੰਪਲੇਂਟ ਹੈ ਉਹ ਕੱਲ੍ਹ ਦੀ ਹੈ, 26 ਤਰੀਕ ਦੀ। ਜਿਹੜਾ ਵਕੂਆ ਬਣਾ ਰਿਹਾ ਹੈ, ਉਹ ਵਕੂਆ ਬਣਾ ਰਿਹਾ 18 ਤਰੀਕ ਦਾ। ਤੇ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਉਹ ਬੰਦੇ ਨੂੰ ਪੁੱਛਣਾ ਚਾਹੁੰਦਾ ਕਿ 18 ਤਰੀਕ ਤੋਂ ਲੈ ਕੇ 26 ਤਰੀਕ ਤੱਕ ਕਿਆ ਤੁਸੀਂ ਸੁੱਤੇ ਦੇ ਸੀ? ਜੇ ਤੁਹਾਡੇ ਨਾਲ ਕੋਈ ਵਾਰਦਾਤ ਹੋਈ ਹੈ, ਅੱਜ ਤੇ ਅਨਪੜ੍ਹ ਤੋਂ ਅਨਪੜ੍ਹ ਬੰਦਾ ਉਹ ਵੀ ਆਨਲਾਈਨ ਜਿਹੜੀ ਹੈ 112 ਦੀ ਕੰਪਲੇਂਟ ਪਾ ਕੇ ਤੇ ਫਟ ਪੁਲਿਸ ਰਾਤੋਂ ਰਾਤ ਆ ਜਾਂਦੀ ਹੈ। ਤੇ ਇਹ 12-13 ਦਿਨ ਤੋਂ ਬਾਅਦ ਕਾਰਵਾਈ ਪਾਉਣ ਡੇ ਆ। ਮੈਨੂੰ ਪਤਾ ਲੱਗਾ ਤੇ ਉਹ ਬੰਦੇ ਸਾਡੇ ਦੇ ਸਰਪੰਚ ਦੇ 452 ਲਾਉਣ ਦੀ ਤਿਆਰੀ ਕਰਦੇ ਆ। ਜੋ ਉਹਨੇ ਕਰਨਾ, ਮੈਂ ਐਸਐਚਓ ਨੂੰ ਕਿਹਾ, ਐਸਐਸਪੀ ਨਾਲ ਮੇਰੀ ਗੱਲ ਹੋਈ ਹੈ ਵੀ ਮੈਂ ਧਰਨੇ ਤੇ ਬੈਠਾ। ਅਗਰ ਮੈਂ ਅੱਜ ਤਰੀਕ 28, 88 ਦਿਨ ਹੋਇਆ ਮੇਰਾ ਹਾਰਟ ਟ੍ਰਾਂਸਪਲਾਂਟ ਹੋਏ ਦਾ। ਦੇਖੋ, ਮੈਂ ਆਪਣੇ ਵਰਕਰਾਂ ਵਾਸਤੇ ਜੀਣਾ ਤੇ ਆਪਣੇ ਵਰਕਰਾਂ ਵਾਸਤੇ ਮਰਨਾ ਹੈ। ਅਗਰ ਮੈਨੂੰ ਕੋਈ ਇਹ ਗਰਮੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤੇ ਪੰਜਾਬ ਪੁਲਿਸ ਜਿਹੜੀ ਹੈ, ਖਾਸ ਕਰਕੇ ਜ਼ਿਲ੍ਹਾ ਪਠਾਨਕੋਟ ਔਰ ਤਾਰਾਗੜ੍ਹ ਦੀ ਜਿਹੜੀ ਪੁਲਿਸ ਹੈ, ਤਾਰਾਗੜ੍ਹ ਦਾ ਐਸਐਚਓ ਜਿਹੜਾ ਮਨਜੀਤ ਸਿੰਘ ਹੈ, ਇਹ ਜ਼ਿੰਮੇਵਾਰ ਹੋਏਗਾ। ਔਰ ਜੇ ਇਹਨੇ ਪਰਚਾ ਦੇਣਾ ਤੇ ਫਟਾਫਟ ਪਰਚਾ ਦੇ ਤੇ ਮੈਂ ਬੰਦੇ ਦੀ ਜਾ ਕੇ ਜ਼ਮਾਨਤ ਕਰਾਵਾਂ। ਹੁਣ ਮੈਂ ਇੱਥੇ ਧਰਨੇ ਤੇ ਬਹਿ ਗਿਆ ਤੇ ਜੇ ਇਹਨਾਂ ਨੂੰ ਤਕਲੀਫ ਹੁੰਦੀ ਹੈ, ਮੈਂ ਜਨਤਾ ਦਾ ਨੁਮਾਇੰਦਾ, ਮੈਂ ਜਨਤਾ ਨੂੰ ਤੰਗ ਨਹੀਂ ਕਰਨਾ ਚਾਹੁੰਦਾ ਵੀ ਕਿਸੇ ਦਾ ਰੋਡ ਜਾਮ ਕਰਕੇ ਤੇ ਲੋਕਾਂ ਨੂੰ ਰੋਕਿਆ ਜਾਏ। ਮੇਰੀ ਕੋਈ ਮਨਸ਼ਾ ਨਹੀਂ ਹੈਗੀ। ਮੈਂ 17 ਤੋਂ 22 ਤੱਕ ਵਿਧਾਇਕ ਰਿਹਾ। ਕੋਈ ਬੰਦਾ ਸਾਬਤ ਕਰੇ ਕਿ ਵੀ ਕਿਸੇ ਨੂੰ ਧਰਨਾ ਲਾਉਣ ਦੀ ਜ਼ਰੂਰਤ ਪਈ ਸੀ। ਅਗਰ ਕੋਈ ਆਪਸ ਚ ਲੋਕੀ ਲੜ ਪੈਂਦੇ, ਲੜ ਵੀ ਪੈਂਦੇ ਆ, ਤੇ ਮੈਂ ਹਮੇਸ਼ਾ ਉਹਨਾਂ ਦਾ ਰਾਜੀਨਾਮਾ ਕਰਾ ਦਿੰਦਾ ਸੀ। ਇਹ ਤੇ ਨਵੀਂ ਸਰਕਾਰ ਆ ਗਈ ਹੈ। ਇਹ ਜਿਹੜੀ ਪੰਜਾਬ ਸਰਕਾਰ ਦਾ ਮੰਤਰੀ ਹੈ, ਮੈਂ ਇਸ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਕਿਆ ਤੁਹਾਡੀਆਂ ਜਿਹੜੀਆਂ ਲੱਤਾਂ ਨੇ, ਇਹ ਰੋਡ ਦੇ ਉੱਤੇ ਪੈਰ ਨਹੀਂ ਤੁਹਾਡੇ ਟਿਕੇ ਹੋਏ? ਜ਼ਮੀਨ ਦੇ ਉੱਤੇ ਤੁਹਾਡੇ ਪੈਰ ਨਹੀਂ ਟਿਕੇ ਹੋਏ? ਤੁਸੀਂ ਉੱਪਰ ਹੀ ਦੇਖਦੇ ਪਏ ਹੋ। ਜਿਹੜੇ ਉਹ ਟਾਈਮ ਆਣਾ ਹੈ ਤੇ ਫਿਰ ਤੁਹਾਨੂੰ ਥੱਲੇ ਵੀ ਨਹੀਂ ਲੱਭਣਾ, ਤੁਹਾਨੂੰ ਉੱਪਰ ਵੀ ਲੱਭਣਾ ਨਹੀਂ। ਨਾ ਹਿਟਲਰ, ਨਾ ਹਿਟਲਰ।
ਰਾਜਨੀਤੀ ਹੋ ਰਹੀ ਹੈ।
ਰਾਜਨੀਤੀ ਨਹੀਂ ਹੋ ਰਹੀ, ਇਹ ਤੇ ਹਿਟਲਰ ਵਾਲਾ ਕੰਮ ਹੋ ਰਿਹਾ। ਰਾਜਨੀਤੀ ਕਾਹਦੀ ਹੈ? ਸਰਪੰਚ ਤੁਹਾਡਾ ਪਟਕਾ ਨਹੀਂ ਪਾਉਣਾ ਚਾਹੁੰਦਾ ਤੇ ਤੁਸੀਂ ਧੱਕੇ ਨਾਲ ਤੇ ਪਰਚਾ ਦੇ ਕੇ ਪਟਕਾ ਪਾਉਣਾ ਚਾਹੁੰਦੇ ਹੋ। ਇਹ ਰਾਜਨੀਤੀ, ਹੋਰ ਕੀ ਰਾਜਨੀਤੀ ਹੈ? ਅੱਗੇ ਦੇਖ ਤੇ ਲਿਆ ਨਾ, ਜਿਹੜੇ ਹੁਣ ਪਾਰਲੀਮੈਂਟ ਦੇ ਇਲੈਕਸ਼ਨ ਹੋਏ ਨਾ, ਇਹਨਾਂ ਨੂੰ ਥੋੜ੍ਹੀ ਬਹੁਤੀ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਹਾਡੇ ਨਾਲ ਲੋਕਾਂ ਕੀ ਕੀਤਾ ਵੀ ਜੋਗਿੰਦਰਪਾਲ ਤੇ ਉਸ ਵੇਲੇ MGM hospital Chennai ਪਿਆ ਹੋਇਆ ਸੀ ਤੇ ਲੋਕਾਂ ਨੇ ਦੱਸਤਾ ਵੀ ਅਸੀਂ ਸਾਰੇ ਜੋਗਿੰਦਰਪਾਲ ਹੈ। ਲੋਕਾਂ ਨੇ ਵੋਟਾਂ ਪਾ ਕੇ ਦੱਸਤਾ। ਤੇ ਮੰਤਰੀ ਨੂੰ ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਵੀ ਤੂੰ ਕਿੱਥੇ ਰਿਹਾ ਤੇ ਮੈਂ ਕਿੱਥੇ ਰਿਹਾ ਤੇ ਬੀਜੇਪੀ ਕਿੱਥੇ ਰਹੀ ਹੈ। ਉਹ ਤੂੰ ਤੀਜੇ ਨੰਬਰ ਤੇ ਆਇਆ, ਕਿਤੇ 20 ਵੋਟਾਂ ਮਿਲੀਆਂ, ਕਿਤੇ 50 ਵੋਟਾਂ ਮਿਲੀਆਂ, ਕਿਤੇ 60 ਵੋਟਾਂ ਮਿਲੀਆਂ। ਤੇ ਵੋਟਾਂ ਇੱਦਾਂ ਤੇ ਨਹੀਂ ਮਿਲਣੀਆਂ ਵੀ ਲੋਕਾਂ ਨੂੰ, ਸਰਪੰਚਾਂ ਨੂੰ ਤੰਗ ਕਰੋ, ਲੋਕਾਂ ਨੂੰ ਤੰਗ ਕਰਕੇ ਤੁਹਾਨੂੰ ਵੋਟਾਂ ਮਿਲਣੀਆਂ। ਇਹ ਦੇਖ ਲਓ, ਜਿਹੜੇ ਆਉਣ ਵਾਲਾ ਟਾਈਮ ਹੈ, ਜੇ ਤਾਂ ਤੁਹਾਡੀ ਜ਼ਮੀਰ ਹੈਗੀ ਹੈ ਤੇ 27 ਵਾਲਾ ਇਲੈਕਸ਼ਨ ਜ਼ਰੂਰ ਲੜਿਓ, ਤੁਹਾਡੀ ਔਕਾਤ ਦੱਸ ਦੇਣਗੇ ਲੋਕੀ ਤਾਂ ਤੁਸੀਂ ਕਿੱਥੇ ਖੜ੍ਹੇ ਹੋ। ਇਸ ਕਰਕੇ ਮੈਂ ਤਾਂ ਹੁਣ ਬਹਿ ਗਿਆ। ਅਗਰ ਕੋਈ ਪਰੇਸ਼ਾਨੀ ਮੈਨੂੰ ਆਉਂਦੀ ਹੈ ਤੇ ਤੁਹਾਡੇ ਚੈਨਲ ਰਾਹੀਂ ਮੈਂ ਪੰਜਾਬ ਪੁਲਿਸ ਨੂੰ ਇਹ ਮੈਂ ਵਾਰਨਿੰਗ ਦੇਣਾ ਚਾਹੁੰਦਾ, ਅਗਰ ਮੈਨੂੰ ਕੋਈ ਪ੍ਰੋਬਲਮ ਆ ਗਈ ਤੇ ਜ਼ਿੰਮੇਵਾਰ ਸਿੱਧਾ ਕਪਤਾਨ ਹੋਏਗਾ ਔਰ ਸਿੱਧਾ ਜ਼ਿੰਮੇਵਾਰ ਤਾਰਾਗੜ੍ਹ ਦਾ ਐਸਐਚਓ ਹੋਏਗਾ।